ਨਹੀਂ ਖੜ ਨਹੀਂ ਰਹੀ ਕਾਂਗਰਸ ਇਸ ਟਾਈਮ, ਪ੍ਰੈਜ਼ੈਂਟ ਕਾਂਗਰਸ ਆ ਜਿਹੜੀ।
ਬਾਈ ਜੀ, ਕਾਂਗਰਸ ਆਪੋਜੀਸ਼ਨ ਦਾ ਰੋਲ ਦੱਸੋ ਕੌਣ ਪਲੇ ਕਰ ਰਿਹਾ? ਪਹਿਲਾਂ ਤਾਂ navjotsinghsidhu ਕਰ ਰਹੇ ਸੀ, ਚਲੋ ਮੰਨ ਲਿਆ ਗੱਲ। ਫਿਰ navjotsinghsidhu ਕਿਉਂ ਕਰ ਰਹੇ ਨੇ ਜੀ? ਫਿਰ ਜੇ navjotsinghsidhu ਚੁੱਪ ਨੇ, ਉਹ ਤੋਂ ਬਾਅਦ ਕਿਹਨੇ ਰੋਲ ਪਲੇ ਕੀਤਾ ਆਪੋਜੀਸ਼ਨ ਦਾ? ਕਿਸੇ ਨੇ ਵੀ ਨਹੀਂ। ਚੁੱਪ ਕਰਕੇ ਸੁਸਰੀ ਬਣ ਕੇ ਘਰੇ ਸੌਂ ਗਏ।
ਨਹੀਂ, ਪ੍ਰਤਾਪ ਸਿੰਘ ਬਾਜਵਾ ਤਾਂ ਕਾਫੀ ਲੜਦੇ ਨੇ ਵਿਧਾਨ ਸਭਾ ਦੇ ਵਿੱਚ ਖਾਸ ਕਰਕੇ।
ਅੱਛਾ, ਫਿਰ ਬਾਅਦ ਚੋਂ ਹਾਂ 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 ਸੌਰੀ ਮੇਰੇ ਵੱਡੇ ਭਾਈ, ਸੌਰੀ ਛੋਟੇ ਭਾਈ, ਫਿਰ ਚਾਹਾਂ ਪੀਂਦੇ ਨੇ, ਫਿਰ ਉਹ ਜਲੂਸ ਵੀ ਨਿਕਲ ਗਿਆ ਵੀ ਵਿਧਾਨ ਸਭਾ 'ਚ ਇੱਕ ਐਕਟਿੰਗ ਕਰ ਲਈ ਤੇ ਬਾਅਦ ਚੋਂ ਕੰਟੀਨ 'ਚ ਇਕੱਠੇ ਹੋ ਗਏ।
ਨਹੀਂ, ਇਸ ਵਾਰ ਤਾਂ ਕਾਫੀ ਕੁਝ ਹੋਇਆ ਨਾ, ਬਾਜਵਾ ਸਾਹਿਬ ਦੀ ਜ਼ਮੀਨਾਂ ਤੇ ਵੀ ਚਲੇ ਗਏ ਆਮ ਆਦਮੀ ਪਾਰਟੀ ਦੇ ਵਿੱਤ ਮੰਤਰੀ।
ਕਿਉਂਕਿ ਫਿਰ ਹੁਣ ਆ ਗਈ ਨਾ ਇਲੈਕਸ਼ਨ, ਫਿਰ ਜੇ ਲੋਕਾਂ ਨੂੰ ਸਮਝਣ ਆਉਣ ਲੱਗ ਗਿਆ, ਲੋਕ ਸਮਝਣ ਲੱਗ ਗਏ ਇਹ ਚੀਜ਼ ਨੂੰ ਵੀ ਇਹ ਤਾਂ ਭਾਈ ਇਹ ਮਿਲੀ ਭੁਗਤ ਹੈ ਇਹਨਾਂ ਦੀ, ਜੇ ਇਹ ਰਲ ਮਿਲ ਕੇ ਚੱਲ ਰਹੇ ਨੇ ਫਿਰ ਲੋਕ ਸਮਝਦੇ ਨੇ, ਫਿਰ ਲੋਕ ਇਹਨਾਂ ਨੂੰ ਜਦੋਂ ਬਟਨ ਦੱਬਣਾ ਫਿਰ ਲੋਕ ਯਾਦ ਕਰਾ ਕੇ ਬਟਨ ਦੱਬ ਦਿੰਦੇ ਨੇ।